ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਅੱਜ ਤਬੀਅਤ ਕੁਛ ਠੀਕ ਨਹੀਂ ਹੈਗੀ, ਪਰ ਤੁਸੀਂ ਕਹੋਗੇ ਸੂਟ ਫੇਰ ਨਵਾਂ ਪਾ ਲਿਆ ਜਾ ਕੇ। ਇਹ ਸੂਟ ਸੋਹਣਾ ਹੀ ਇੰਨਾ ਲੱਗਦਾ ਜੀ, ਮੈਂ ਕੀ ਕਰਾਂ, ਮੇਰੇ ਬਾਰ-ਬਾਰ ਜੀ ਕਰਦਾ ਪਾਉਣ ਵਾਸਤੇ। ਅਗਰ ਤੁਹਾਨੂੰ ਵੀ ਇਹ ਸੂਟ ਦੀ ਡਿਮਾਂਡ ਹੋਈ ਤਾਂ ਤੁਸੀਂ ਮੇਰੇ ਤੋਂ ਮੈਨੂੰ ਆਰਡਰ ਪਾ ਸਕਦੇ ਹੋ ਜੀ, ਠੀਕ ਹੈ? ਕਿਉਂਕਿ ਬਹੁਤ ਸਾਰੀਆਂ ਭੈਣਾਂ ਦੇ ਫੋਨ ਆ ਰਹੇ ਨੇ। ਸਿਰਫ ਆਪਣੇ ਕੋਲ ਇਹ 15 ਪੀਸ ਸੀਗੇ ਔਰ ਇਹ ਨਿਕਲ ਚੁੱਕੇ ਨੇ ਤੇ ਹੁਣ ਬਹੁਤ ਸਾਰੀਆਂ ਭੈਣਾਂ ਦੇ ਮੈਨੂੰ ਮੈਸੇਜ ਆ ਰਹੇ ਨੇ, ਫੋਨ ਆ ਰਹੇ ਨੇ। ਤਾਂ ਫਸਟ ਚੁਆਇਸ ਚੈਨਲ ਹੈਗਾ ਆਪਣਾ, ਉਹਦੇ ਤੇ ਜਾ ਕੇ ਤੁਸੀਂ ਨੰਬਰ ਲੈ ਸਕਦੇ ਹੋ ਔਰ ਆਪਣਾ ਆਰਡਰ ਹੈ ਜਿਹੜਾ ਉਹ ਪਾ ਸਕਦੇ ਹੋ। ਮੇਰੇ ਨਾਲ ਕੰਟੈਕਟ ਕਰ ਲਿਓ, ਕਿਉਂਕਿ ਮੇਰੇ ਕੋਲੇ ਜਿੰਨਾ ਚਿਰ 50 ਆਰਡਰ ਨਹੀਂ ਹੁੰਦੇ, ਉਨੀ ਦੇਰ ਆਪਾਂ ਸੂਟ ਹੋਰ ਨਹੀਂ ਮੰਗਾ ਸਕਦੇ ਔਰ 50 ਤੋਂ ਵੱਧ ਆਪਾਂ ਆਰਡਰ ਨਹੀਂ ਲੈਣੇ ਹੈਗੇ। ਜਿਨ੍ਹਾਂ ਨੂੰ ਚਾਹੀਦੇ ਨੇ, 2 ਦਿਨ ਦੇ ਵਿੱਚ ਵਿੱਚ ਆਪਣੇ ਆਰਡਰ ਪਾ ਦਿਓ ਤਾਂ ਕਿ ਆਪਾਂ ਹੋਰ ਸੂਟ ਹੈ ਜਿਹੜੇ ਉਹ ਰੈਡੀ ਕਰਵਾ ਸਕੀਏ। ਤੇ ਲਓ, ਹੁਣ ਮੈਂ ਗੱਲ ਤੁਹਾਡੇ ਨਾਲ ਬਾਅਦ ਚ ਕਰੂੰਗੀ, ਪਹਿਲਾਂ ਇੱਕ ਚੀਜ਼ ਸੁਣਾਉਣੀ ਆ ਤੁਹਾਨੂੰ ਮੈਂ, ਫਿਰ ਆਪਾਂ ਇਹਦੇ ਬਾਰੇ ਗੱਲ ਕਰਦੇ ਹਾਂ। ਧਿਆਨ ਨਾਲ ਸੁਣਿਓ ਤੇ ਫਿਰ ਆਪਾਂ ਇਹਦੇ ਬਾਰੇ ਗੱਲ ਕਰਾਂਗੇ।
ਪਾਠਾ ਪਾਠਾ ਕਰਦੀ ਭੈਣੇ, ਪਾਠਾ ਬੜਾ ਗੁਣਕਾਰੀ ਨੀ। ਪਾਠੇ ਪਿੱਛੇ ਲਾਈਆਂ ਬੁੜੀਆਂ, ਪਾਠੇ ਪਿੱਛੇ ਲਾਈਆਂ ਕੁੜੀਆਂ, ਐਸੀ ਪਾਠੇ ਨੇ ਮੱਤ ਮਾਰੀ। ਜਿਉਂਦੀ ਰਹਿ ਭੈਣੇ, ਤੇਰੀ ਕਾਇਮ ਰਹੇ ਸਰਦਾਰੀ, ਜਿਉਂਦੀ ਰਹਿ ਭੈਣੇ, ਤੇਰੀ ਜਿਉਂਦੀ ਰਹੇ ਸਰਦਾਰੀ, ਜੁਗ ਜੁਗ ਜੀ ਭੈਣੇ।
ਲਓ ਜੀ, ਮੈਨੂੰ ਤਾਂ ਇੰਨੀ ਖੁਸ਼ੀ ਹੋਈ ਜਦੋਂ ਮੈਂ ਸੁਣਿਆ। ਇੱਕ ਤਾਂ ਭੈਣਾਂ ਦੀ ਆਵਾਜ਼ ਬਾਹਲੀ ਜ਼ਿਆਦਾ ਸੋਹਣੀ ਹੈ, ਠੀਕ ਹੈ ਜੀ, ਇੱਕ ਗਾਉਣ ਦਾ ਸਟਾਈਲ ਬਹੁਤ ਸੋਹਣਾ ਹੈ, ਤੇ ਇੱਕ ਇਹ ਕਿ ਮੈਨੂੰ ਇੰਨਾ ਕੁ ਪਿਆਰ ਮਿਲ ਰਿਹਾ, ਇੰਨਾ ਕੁ ਪਿਆਰ ਮਿਲ ਰਿਹਾ ਭੈਣਾਂ ਤੋਂ ਕਿ ਮੈਨੂੰ ਐਂ ਲੱਗਦਾ ਮੈਨੂੰ ਖਜ਼ਾਨੇ ਹੀ ਮਿਲ ਰਹੇ ਨੇ ਦੁਨੀਆ ਦੇ। ਪਿਆਰ ਤੋਂ ਉੱਪਰ ਕੋਈ ਖਜ਼ਾਨਾ ਨਹੀਂ ਹੁੰਦਾ ਜੀ। ਇਹਨੂੰ ਕਹਿੰਦੇ ਨੇ ਪਿਆਰ, ਹਨਾ? ਵੈਸੇ ਤਾਂ ਲੋਕ ਕਹਿ ਦਿੰਦੇ ਨੇ ਕਿ ਆਨਲਾਈਨ ਕੀ ਹੁੰਦਾ, ਆਨਲਾਈਨ ਕੀ ਸਾਥ ਹੁੰਦਾ। ਆਫਲਾਈਨ ਵੀ ਕੀ ਸਾਥ ਹੈ ਜੀ, ਜੇ ਆਨਲਾਈਨ ਸਾਥ ਨਹੀਂ ਹੈਗਾ? ਕਮ ਸੇ ਕਮ ਬੰਦਾ ਆਨਲਾਈਨ ਦੇ ਸਾਥ ਨਾਲ ਹੀ ਵਧੀਆ ਭੱਜਿਆ ਫਿਰਦਾ ਕਿ ਮੇਰੇ ਨਾਲ ਇੰਨੀਆਂ ਭੈਣਾਂ ਜੁੜੀਆਂ ਨੇ, ਹਨਾ, ਇੰਨਾ ਪਿਆਰ ਦਿੰਦੀਆਂ ਨੇ। ਸੋ ਮੈਨੂੰ ਐ ਨਹੀਂ ਪਤਾ ਵੀ ਇਹ ਭੈਣ ਕੌਣ ਨੇ ਔਰ ਕਿੱਥੋਂ ਨੇ। ਜਦੋਂ ਇਹਨਾਂ ਦਾ ਮਤਲਬ ਇਹ ਆਇਆ ਸੀ ਨਾ ਵੌਇਸ ਮੈਸੇਜ, ਹਜੇ ਤਾਂ ਇਹਨਾਂ ਦਾ ਮੈਸੇਜ ਵੀ ਆਇਆ ਸੀਗਾ ਹੋਰ, ਚਲੋ ਮੈਂ ਤੁਹਾਨੂੰ ਸਿਰਫ ਗਾਣਾ ਹੀ ਸੁਣਾਇਆ। ਤੇ ਉਸ ਟਾਈਮ ਮੈਂ ਬਿਜ਼ੀ ਸੀਗੀ ਸ਼ਾਪ ਤੇ, ਤੇ ਹੁਣ ਮੈਨੂੰ ਯਾਦ ਹੀ ਨਹੀਂ ਆ ਕਿ ਭੈਣ ਮਤਲਬ ਕਿ, ਹੈਲੋ। ਸੋ ਮੈਂ ਨਾ ਭੈਣ ਨੂੰ ਪੁੱਛ ਹੀ ਨਹੀਂ ਸਕੀ ਤੇ ਹੁਣ ਮੇਰੇ ਤੋਂ ਉਹ ਨੰਬਰ ਹੀ ਖੋ ਗਿਆ ਉਹਨਾਂ ਦਾ ਵੀ ਉਹ ਕਿਹੜੇ ਭੈਣ ਸੀਗੇ, ਕਿਸ ਨੰਬਰ ਤੋਂ ਆਇਆ ਸੀ ਇਹ। ਤੇ ਜੇ ਉਹ ਵਲੌਗ ਦੇਖ ਰਹੇ ਨੇ ਤਾਂ ਜ਼ਰੂਰ ਮੇਰੇ ਨਾਲ ਕੰਟੈਕਟ ਕਰਨ, ਮੈਂ ਉਹਨਾਂ ਤੋਂ ਨਾਮ, ਥਾਂ, ਟਿਕਾਣਾ ਪੁੱਛਾਂ ਉਹਨਾਂ ਦਾ ਕਿ ਇੰਨਾ ਪਿਆਰ ਕਰਦੀਆਂ ਨੇ ਭੈਣਾਂ, ਕਿਹੜੀਆਂ ਨੇ, ਕਿੱਥੋਂ ਦੀਆਂ ਰਹਿਣ ਵਾਲੀਆਂ ਨੇ, ਕਿਸ ਏਰੀਆ ਦੀਆਂ ਰਹਿਣ ਵਾਲੀਆਂ ਨੇ। ਇੰਨੇ ਪਿਆਰ ਤੋਂ ਨਾ ਉਹ ਏਰੀਏ ਦਾ ਪਤਾ ਲੱਗ ਜਾਂਦਾ ਹੈ ਕਿ ਏਰੀਆ ਕਿਸ ਤਰ੍ਹਾਂ ਦਾ ਹੋਊਗਾ ਜਿੱਥੋਂ ਦੇ ਲੋਕ ਇੰਨਾ ਪਿਆਰ ਕਰਦੇ ਨੇ, ਹਨਾ। So thank you, thank you so much, God bless you, dear sister.
ਤੁਸੀਂ ਮੇਰੇ ਨਾਲ ਕੰਟੈਕਟ ਜ਼ਰੂਰ ਕਰਿਓ, ਠੀਕ ਹੈ ਜੀ। ਅਗਲੀ ਗੱਲ ਕਿ ਮੈਨੂੰ ਬਹੁਤ ਜ਼ਿਆਦਾ ਗਲਾ ਖਰਾਬ ਹੋਇਆ, ਬਹੁਤ ਜ਼ਿਆਦਾ ਰਾਤ ਗਲਾ ਖਰਾਬ, ਕੋਲਡ ਹੋਇਆ ਪਿਆ। ਰਾਤ ਮੈਂ ਅਦਰਕ ਤੇ ਸ਼ਹਿਦ ਕੋਸਾ ਕਰਕੇ ਸ਼ਹਿਦ ਉਹਦੇ ਵਿੱਚ ਰਸ ਪਾ ਕੇ ਮੈਂ ਲੈ ਲਿਆ ਸੀ, ਉਹਦੇ ਨਾਲ ਥੋੜ੍ਹਾ ਜਿਹਾ ਰਿਲੈਕਸ ਹੈ ਮੈਨੂੰ। ਪਰ ਮੇਰੀ ਨਾ ਪ੍ਰੋਬਲਮ ਦੇਖੋ ਤੁਸੀਂ, ਮੈਨੂੰ ਜਦੋਂ ਕੋਲਡ ਹੁੰਦਾ ਨਾ, ਛਿੱਕਾਂ ਲੱਗਦੀਆਂ ਨੇ ਜਾਂ ਕੋਲਡ ਵਗੈਰਾ, ਜਿਵੇਂ ਮੌਸਮ ਬਦਲਦਾ, ਸੀਜ਼ਨਲ ਚੇਂਜ ਹੈ ਇਹ, ਹੈ ਨਾ, ਸੋ ਇਸ ਕਰਕੇ ਸਾਰਿਆਂ ਨੂੰ ਹੀ ਹੋ ਰਿਹਾ ਇਹ। ਲੋਕਾਂ ਦਾ ਸਿਰ ਦੁਖਦਾ, ਮੇਰਾ ਸਾਰਾ ਮੂੰਹ ਦੁਖਦਾ, ਟੋਟਲੀ ਮੇਰਾ ਪੂਰਾ ਮੂੰਹ ਦੁਖਦਾ ਹੈ, ਲੱਗੂਗਾ ਵੀ ਮੇਰਾ ਮੂੰਹ ਚੀਸਾਂ ਪੈਂਦੀਆਂ ਨੇ ਵੀ ਮੈਂ ਇਹਨੂੰ ਦੱਬ ਲਾਂ, ਇਸ ਤਰ੍ਹਾਂ ਦਾ ਪਤਾ ਨਹੀਂ ਕੀ ਹਿਸਾਬ ਕਿਤਾਬ ਹੈਗਾ। ਬੀਬੀ ਅੱਗੇ ਕਹਿ ਦਿੰਦੀ ਹੈ, ਇਹ ਕੀ ਗੱਲ ਹੈ, ਲੋਕਾਂ ਦਾ ਸਿਰ ਦੁਖਦਾ, ਅੱਖਾਂ ਦੁਖਦੀਆਂ, ਤੇਰਾ ਮੂੰਹ ਦੁਖਦਾ। ਮੇਰਾ ਸਾਰਾ ਮੂੰਹ ਦੁਖਦਾ, ਜਿੰਨੀ ਦੇਰ ਮੈਂ ਕੋਈ ਪੇਨ ਕਿਲਰ ਨਹੀਂ ਲੈਂਦੀ, ਮੈਂ ਪੈ ਨਹੀਂ ਸਕਦੀ ਉਨੀ ਦੇਰ ਫਿਰ। ਸੋ ਰਾਤ ਬਹੁਤ ਔਖੀ ਰਹੀ, ਪਰ ਆ ਰਹੀ ਹਾਂ ਤੁਹਾਡੇ ਸਾਹਮਣੇ, ਪਰ ਲੇਟ ਆ ਰਹੀ ਹਾਂ ਅੱਜ ਥੋੜ੍ਹਾ ਜਿਹਾ, ਕਿਉਂਕਿ ਸਵੇਰੇ ਉੱਠਣ ਨੂੰ ਵੀ ਮੈਂ ਲੇਟ ਹੋ ਗਈ। ਵੈਸੇ ਤਾਂ ਅੱਜ ਮੈਂ ਛੁੱਟੀ ਲਈ, ਕਿਉਂਕਿ ਸਵੇਰੇ ਮੈਂ ਉੱਠ ਹੀ ਨਹੀਂ ਪਾਈ ਹੈਗੀ ਜਲਦੀ, ਰਾਤ ਸਾਰੀ ਡਿਸਟਰਬ ਜਿਹੀ ਰਹੀ, ਇਸ ਕਰਕੇ ਉੱਠਿਆ ਨਹੀਂ ਗਿਆ ਹੈਗਾ ਸਵੇਰੇ। ਸੋ ਇੱਕ ਦੋ ਭੈਣਾਂ ਦੇ ਆਏ ਸੀਗੇ ਕਿ ਸਾਡੀ ਜਿਹੜੀ ਸਕਿਨ ਹੈਗੀ, ਅੱਜ ਥੋੜ੍ਹੀਆਂ ਬਹੁਤੀਆਂ ਗੱਲਾਂ ਹੀ ਕਰਨੀਆਂ ਨੇ ਤੁਹਾਡੇ ਨਾਲ। ਬਾਕੀ ਜਿਹੜੀ ਪਾਠੇ ਦੀ ਗੱਲ ਹੈਗੀ, ਪਾਠਾ ਫੇਰ ਆ ਗਿਆ ਵਿੱਚ, ਹਨਾ। ਅੱਜ ਬਹੁਤ ਸਾਰੇ ਪਾਰਸਲ ਮੈਂ ਪਾਠੇ ਦੇ ਭੇਜ ਕੇ ਹਟੀ ਹਾਂ ਭੈਣਾਂ ਦੇ, ਤੇ ਪਾਠਾ ਦਾ ਰਿਜ਼ਲਟ ਹੈ ਜਿਹੜਾ ਉਹ ਮੈਨੂੰ ਭੈਣਾਂ ਮੇਰੇ ਨਾਲ ਸ਼ੇਅਰ ਕਰ ਰਹੀਆਂ ਨੇ ਔਰ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਤੇ ਵੀ ਉਹਨਾਂ ਨੂੰ ਅੱਛੇ ਰਿਜ਼ਲਟ ਮਿਲ ਰਹੇ ਨੇ, ਠੀਕ ਹੈ ਜੀ। ਸੋ ਟਰਾਈ ਕਰੋ ਜੀ ਤੁਸੀਂ ਵੀ। ਤੇ ਬਾਕੀ ਬਹੁਤ ਜ਼ਿਆਦਾ ਕੁਐਸਚਨਿੰਗ ਕਰਨ ਦੀ ਇੰਨੀ ਬਹੁਤੀ ਲੋੜ ਨਹੀਂ ਹੁੰਦੀ। ਇਹ ਸਿੰਪਲ ਚੀਜ਼ਾਂ ਨੇ ਜੀ, ਇਹਨਾਂ ਦੇ ਨੁਕਸਾਨ ਨਹੀਂ ਹੁੰਦੇ। ਨੁਕਸਾਨ ਤਾਂ ਜਿਹੜੀਆਂ ਡੱਬਾ ਬੰਦ ਚੀਜ਼ਾਂ ਖਾਂਦੇ ਆ ਨਾ ਤੁਸੀਂ, ਉਹਨਾਂ ਦੇ ਹੁੰਦੇ ਨੇ। ਪੀਜ਼ੇ, ਬਰਗਰ, ਲੇਜ਼ ਬੱਚੇ ਜੋ ਖਾਂਦੇ ਨੇ, ਹੈ ਨਾ, ਚਾਕਲੇਟ, ਉਹਨਾਂ ਦੇ ਹੁੰਦੇ ਨੇ, ਪਰ ਉਹਨਾਂ ਤੋਂ ਤਾਂ ਅਸੀਂ ਹਟਦੇ ਨਹੀਂ ਹੈਗੇ, ਉਹ ਫਿਰ ਵੀ ਖਾਂਦੇ ਆ। ਇਹ ਚੀਜ਼ਾਂ ਨੁਕਸਾਨ ਨਹੀਂ ਕਰਦੀਆਂ, ਕੀ ਨੁਕਸਾਨ ਕਰ ਦੇਣਗੀਆਂ ਜੀ? ਆਪਣੀ ਬਾਡੀ ਸਾਨੂੰ ਦੱਸਣ ਲੱਗ ਜਾਂਦੀ ਹੈ ਜਦੋਂ ਅਸੀਂ ਲੈਣ ਲੱਗ ਜਾਂਦੇ ਹਾਂ ਕਿ ਜੇ ਸਾਨੂੰ ਲੱਗਦਾ ਹੈ ਕਿ ਇਹਦਾ ਕੋਈ ਸਾਨੂੰ ਇਫੈਕਟ, ਬੈਡ ਇਫੈਕਟ ਆ ਰਿਹਾ, ਤਾਂ ਅਸੀਂ ਸਟਾਪ ਕਰ ਸਕਦੇ ਹਾਂ। ਅਗਰ ਮੈਨੂੰ ਤਾਂ ਦੇਖੋ 20 ਕੁ ਦਿਨ ਹੋ ਗਏ, ਮੈਨੂੰ ਤਾਂ ਇਹਦਾ ਕੋਈ ਵੀ ਇਸ ਤਰ੍ਹਾਂ ਦਾ ਇਫੈਕਟ, ਸਾਈਡ ਇਫੈਕਟ ਨਹੀਂ ਆਇਆ। ਗੁੱਡ ਇਫੈਕਟ ਜ਼ਰੂਰ ਆਏ ਨੇ, ਪਰ ਸਾਈਡ ਇਫੈਕਟ ਕੋਈ ਨਹੀਂ ਆਇਆ। ਸੋ ਪਾਠਾ ਜਿਹੜਾ ਉਹ ਤੁਸੀਂ ਲੈ ਸਕਦੇ ਹੋ ਈਜ਼ੀਲੀ, ਤੁਸੀਂ ਲਓ ਸਾਰੇ ਜਾਣੇ, ਕੋਈ ਐਡੇ ਚੱਕਰ ਵਾਲੀ ਗੱਲ ਨਹੀਂ ਹੈਗੀ। ਜਿਹਨੂੰ ਕੋਈ ਖਾਸ ਹੀ ਪ੍ਰੋਬਲਮ ਹੈਗੀ ਆ, ਉਹ ਅਵੋਇਡ ਕਰ ਲਿਓ। ਤੇ ਬਹੁਤ ਸਾਰੀਆਂ ਭੈਣਾਂ ਮੇਰੇ ਨਾਲ ਰਿਜ਼ਲਟ ਸ਼ੇਅਰ ਵੀ ਕਰ ਰਹੀਆਂ ਨੇ, ਮੈਨੂੰ ਵੀ ਬਹੁਤ ਖੁਸ਼ੀ ਹੁੰਦੀ ਆ ਔਰ ਉਹ ਵੀ ਕਹਿੰਦੀਆਂ ਨੇ ਕਿ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ, ਸਾਡਾ weight lose ਹੋ ਰਿਹਾ, ਪੇਟ ਲੂਜ਼ ਹੋ ਰਿਹਾ ਨਾ। ਤੇ ਅਗਲੀ ਗੱਲ ਹੈਗੀ ਹੈ ਕਿ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆ ਰਹੇ ਨੇ, ਮੈਸੇਜ ਆ ਰਹੇ ਨੇ, ਫੋਨ ਵੀ ਆ ਰਹੇ ਨੇ, ਤੇ ਉਹ ਕਹਿੰਦੀਆਂ ਨੇ ਕਿ ਸਾਡਾ ਫੇਸ ਹੈ ਜਿਹੜਾ ਉਹ ਡਰਾਈ ਹੋ ਰਿਹਾ ਜੀ, ਰਿੰਕਲਸ ਆ ਰਹੀਆਂ ਨੇ, ਕੁਛ ਦੱਸੋ ਇਹੋ ਜਿਹਾ ਕਿ ਡਰਾਈਨੈਸ ਚਲੀ ਜਾਵੇ। ਸੰਦੀਪ। ਸੋ ਤੁਹਾਨੂੰ ਪਤਾ ਕਿ ਮੌਸਮ ਚੇਂਜ ਹੋ ਰਿਹਾ, ਇਹ ਮੌਸਮ ਹੈ ਜਿਹੜਾ ਇਹ ਡਰਾਈਨੈਸ ਵੀ ਕਰਦਾ ਹੈ, ਰਿੰਕਲਸ ਵੀ ਦਿੰਦਾ ਹੈ, ਹੱਥ ਪੈਰ ਖਰਾਬ ਕਰਦਾ ਹੈ। ਸੋ ਇਹਦੇ ਤੋਂ ਬਚਣ ਵਾਸਤੇ ਸਾਨੂੰ ਪਹਿਲਾਂ ਹੀ ਤਿਆਰੀ ਕਰਨੀ ਪੈਣੀ ਹੈ। ਜਿਸ ਤਰ੍ਹਾਂ ਅਸੀਂ ਸਰਦੀਆਂ ਦੀ ਤਿਆਰੀ ਕਰਦੇ ਹਾਂ ਨਾ ਕਿ ਕੱਪੜੇ ਕੱਢ ਲਓ, ਧੁੱਪ ਲਵਾ ਲਓ, ਕੰਬਲ ਕੱਢ ਲਓ, ਰਜਾਈਆਂ ਕੱਢ ਲਓ, ਸੋ ਉਸੇ ਤਰ੍ਹਾਂ ਹੀ ਸਾਡੀ ਸਕਿਨ ਵਾਸਤੇ ਵੀ ਸਾਨੂੰ ਪਹਿਲਾਂ ਤਿਆਰ ਹੋਣਾ ਪੈਣਾ ਹੈ।
ਇਹਦੇ ਨਾਲ ਸਟਰਗਲ ਕਰਨ ਵਾਸਤੇ ਸਰਦੀਆਂ ਨਾਲ, ਠੀਕ ਹੈ ਜੀ। ਉਹਦੇ ਵਾਸਤੇ ਮੈਂ ਇੱਕ ਵਲੌਗ ਪਾਇਆ ਸੀਗਾ, ਹਜੇ 2-3 ਦਿਨ ਪਹਿਲਾਂ ਹੀ ਪਾਇਆ ਸੀ। ਉਹਦੇ 'ਚ ਸੀ ਆਪਾਂ ਵੇਸਣ। ਵੇਸਣ ਅਦਰਵਾਈਜ਼ ਬਹੁਤ ਜ਼ਿਆਦਾ ਡਰਾਈ ਹੁੰਦਾ ਹੈ, ਡਰਾਈਨੈਸ ਕਰਦਾ ਵੇਸਣ, ਪਰ ਇਹਦੇ ਵਿੱਚ ਤੁਸੀਂ ਇੱਕ ਤਾਂ ਦੁੱਧ ਪਾਉਣਾ, ਯਾਦ ਰੱਖਿਓ ਕਿ ਸ਼ਹਿਦ ਪਾਉਣਾ। ਮੈਂ ਵਲੌਗ ਦੇ ਚੁੱਕੀ ਹਾਂ, ਪਰ ਭੈਣਾਂ ਦੇ ਫਿਰ ਵੀ ਕੁਐਸਚਨ ਆਉਂਦੇ ਨੇ। ਚੁਟਕੀ ਹਲਦੀ, ਥੋੜਾ ਸ਼ਹਿਦ, ਅੱਧਾ ਕੁ ਚਮਚ ਪਾ ਲਓ ਸ਼ਹਿਦ ਦਾ, ਪਲੱਸ ਉਹਦੇ ਵਿੱਚ ਦੁੱਧ, ਕੱਚਾ ਦੁੱਧ ਹੋਵੇ ਤਾਂ ਬਹੁਤ ਅੱਛੀ ਗੱਲ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਆਪਣੇ ਫੇਸ ਦੇ ਉੱਪਰ ਤੀਜੇ ਕੁ ਦਿਨ ਲਾਉਂਦੇ ਰਹੋ। ਤੁਸੀਂ ਦੇਖੋਗੇ ਕਿ ਇੱਕ ਤਾਂ ਡਰਾਈਨੈਸ ਬਹੁਤ ਜ਼ਿਆਦਾ ਹੱਦ ਤੱਕ ਚਲੀ ਜਾਊਗੀ, ਦੂਸਰਾ ਜਿਹੜੀ ਫੇਅਰਨੈਸ ਆਊਗੀ ਤੁਹਾਡੇ ਮਤਲਬ ਫੇਸ ਦੇ ਉੱਪਰ, ਤੁਹਾਨੂੰ ਇੰਨਾ ਲੱਗੂਗਾ ਕਿ ਕਿੰਨਾ ਜ਼ਿਆਦਾ ਚੇਂਜ ਆ ਗਈ ਹੈ। ਇੰਨਾ ਤਾਂ ਤੁਸੀਂ ਫੇਸ਼ੀਅਲ ਕਰਾ ਕੇ ਵੀ ਚੇਂਜ ਨਹੀਂ ਆਉਂਦੀ ਜਿੰਨੀ ਇਹਦੇ ਨਾਲ ਆਉਂਦੀ ਹੈ। ਤੇ ਤੁਸੀਂ ਇਹ ਤੀਜੇ ਕੁ ਦਿਨੋਂ ਸਰਦੀਆਂ ਦੇ ਵਿੱਚ ਕਰਦੇ ਰਹੋ। ਇਸ ਤੋਂ ਇਲਾਵਾ ਸਰਦੀਆਂ ਲਈ ਇੱਕ ਕਰੀਮ ਦੇਵਾਂਗੀ ਮੈਂ, ਅਗਲੇ ਵਲੌਗ ਦੇ ਵਿੱਚ ਦੱਸਾਂਗੇ, ਕੋਸ਼ਿਸ਼ ਕਰੂੰਗੀ। ਕਈ ਵਾਰੀ ਕੋਈ ਇੱਕ ਅੱਧੀ ਚੀਜ਼ ਘਰੇ ਹੁੰਦੀ ਨਹੀਂ ਹੈ, ਖਤਮ ਹੋ ਜਾਂਦੀ ਹੈ, ਤਾਂ ਫਿਰ ਡਿਲੇ ਹੋ ਜਾਂਦੀ ਹੈ, ਹਨਾ। ਤੇ ਤੁਸੀਂ ਇਹ ਵਾਲੀ ਕਰੀਮ ਹੈ ਜਿਹੜੀ ਜ਼ਰੂਰ ਲਾਓ। ਮੈਂ ਦੁਬਾਰਾ ਤੋਂ ਫਿਰ ਰਿਪੀਟ ਕਰ ਦਿੰਨੀ ਆ। ਬੇਸਣ ਲੈ ਲੈਣਾ, ਉਹਦੇ ਵਿੱਚ 1 ਚਮਚ ਬੇਸਣ ਲੈ ਲਿਆ, 1-1.5 ਚਮਚ, ਉਹ 'ਚ ਅੱਧਾ ਚਮਚ ਸ਼ਹਿਦ ਦਾ ਪਾ ਲਿਆ, ਚੁਟਕੀ ਹਲਦੀ ਪਾ ਕੇ ਵਿੱਚ ਦੁੱਧ, ਕੱਚੇ ਦੁੱਧ ਦੇ ਨਾਲ ਉਹਦਾ ਪੇਸਟ ਬਣਾ ਲਓ, ਪੈਕ ਬਣਾ ਲਓ। ਉਹ ਪੈਕ ਹੈ ਜਿਹੜਾ ਉਹ ਆਪਣੇ ਫੇਸ ਦੇ ਉੱਪਰ ਲਾਓ। ਉਹ ਬਹੁਤ ਜ਼ਿਆਦਾ ਡਰਾਈ ਨਹੀਂ ਹੋਊਗਾ ਪੈਕ, ਕਿਉਂਕਿ ਉਹਦੇ ਵਿੱਚ ਸ਼ਹਿਦ ਪਾਇਆ ਹੋਇਆ, ਹਨੀ, ਤੇ ਇਸ ਕਰਕੇ ਉਹ ਸਾਡੀ ਸਕਿਨ ਹੈ ਜਿਹੜੀ ਉਹਨੂੰ ਵੀ ਡਰਾਈ ਨਹੀਂ ਹੋਣ ਦਿੰਦਾ, ਮੋਇਸਚਰ ਬਣਾ ਕੇ ਰੱਖਦਾ, ਲੌਕ ਕਰ ਦਿੰਦਾ ਇਹ ਮੋਇਸਚਰ ਨੂੰ ਅੰਦਰ ਹੀ। ਅੱਧਾ ਘੰਟਾ, 35 ਮਿੰਟ ਮੋਟੀ ਲੇਅਰ ਲਾ ਲਓ ਔਰ ਜ਼ਿਆਦਾ ਅਕੜੂਗਾ ਨਹੀਂ ਤੁਹਾਡਾ ਫੇਸ, ਕਿਉਂਕਿ ਸ਼ਹਿਦ ਹੈ ਇਹਦੇ ਵਿੱਚ। ਬਹੁਤ ਵਧੀਆ ਇਫੈਕਟ ਆਊਗਾ ਜੀ। ਉਸ ਤੋਂ ਬਾਅਦ ਤੁਹਾਨੂੰ ਬਹੁਤ ਚੰਗਾ ਇਫੈਕਟ ਆਊਗਾ। ਤੇ ਬਾਕੀ ਮਲੱਠੀ ਦਾ ਸੀਰਮ ਤਾਂ ਆਪਾਂ ਦਿੱਤਾ ਹੀ ਹੋਇਆ। ਹੁਣ ਭੈਣਾਂ ਫੇਰ ਜਿਹੜੀਆਂ ਨਵੀਆਂ ਜੁੜਦੀਆਂ ਨੇ ਪੁੱਛਣਗੀਆਂ ਜੀ ਉਹ ਕੀ ਹੁੰਦਾ? ਜੈਤੂਨ ਦਾ ਤੇਲ ਲੈ ਲਓ, ਨਾਰੀਅਲ ਦਾ ਤੇਲ ਇੱਕੋ ਜਿਹੀ ਮਾਤਰਾ 'ਚ ਲੈ ਕੇ ਛੋਟੀ ਕੱਚ ਦੀ ਸ਼ੀਸ਼ੀ ਦੇ ਵਿੱਚ ਪਾ ਕੇ ਉਹਦੇ ਵਿੱਚ ਮਲੱਠੀ ਦਾ ਕਿੱਡਾ ਸਾਰਾ ਟੁਕੜਾ ਸੁੱਟ ਕੇ 2 ਦਿਨ ਧੁੱਪ ਲਵਾਓ ਚੰਗੀ ਤਰ੍ਹਾਂ ਉਹਨੂੰ। ਉਸ ਤੋਂ ਬਾਅਦ ਆਪਣਾ ਫੇਸ ਤੇ ਜਿਹੜਾ ਯੂਜ਼ ਕਰਨਾ ਸ਼ੁਰੂ ਕਰ ਦਿਓ, ਬਿਲਕੁਲ ਡਰਾਈਨੈਸ ਨਹੀਂ ਆਉਂਦੀ ਹੈਗੀ। ਠੀਕ ਹੈ ਜੀ। ਸੋ ਇੰਨੀਆਂ ਕੁ ਗੱਲਾਂ ਦੇ ਨਾਲ ਹੀ ਅੱਜ ਆਪਾਂ ਵਲੌਗ ਦਾ ਇੱਥੇ ਐਂਡ ਕਰਾਂਗੇ। ਤੇ ਸਭ ਤੋਂ ਵੱਡੀ ਗੱਲ ਕਿ ਭੈਣ ਨੇ ਜਿਹੜਾ ਇੰਨੇ ਪਿਆਰ ਨਾਲ ਮੇਰੇ ਤੇ ਗੀਤ ਬਣਾਇਆ ਨਾ, ਉਹ ਤਾਂ ਬਸ ਪੁੱਛੋ ਹੀ ਨਾ, ਮੇਰੇ ਤੇ ਧਰਤੀ ਤੇ ਪੈਰ ਹੀ ਨਹੀਂ ਲੱਗਦੇ ਸੀ। Thank you ਭੈਣੇ, thank you again and contact to me. ਮੈਨੂੰ ਤਾਂ ਨਾ ਪੈਰ ਜਿਹੜੇ ਉਹ ਧਰਤੀ ਤੇ ਨਹੀਂ ਲੱਗਦੇ ਸੀਗੇ। Thank you ਭੈਣੇ, thank you so ਮੱਚ। ਤੁਸੀਂ ਮੇਰੇ ਨਾਲ ਕੰਟੈਕਟ ਜ਼ਰੂਰ ਕਰਿਓ ਅਗਰ ਤੁਸੀਂ ਅੱਜ ਦਾ ਵਲੌਗ ਦੇਖ ਰਹੇ ਹੋ, ਮੈਂ ਤੁਹਾਡਾ ਨਾਮ, ਥਾਂ ਟਿਕਾਣਾ ਜ਼ਰੂਰ ਪੁੱਛਾਂ, ਹਨਾ। ਤੇ ਕੁਛ ਕੁ ਭੈਣਾਂ ਹੁੰਦੀਆਂ ਨੇ ਜਿਹੜੀਆਂ ਮੇਰੇ ਨਾਲ ਆਪਣੇ ਰਿਜ਼ਲਟ ਸ਼ੇਅਰ ਕਰਦੀਆਂ ਨੇ, ਗੱਲਾਂ ਬਾਤਾਂ ਕਹਿ ਦਿੰਦੀਆਂ ਨੇ ਜੀ ਸਾਡਾ ਨਾਮ ਨਾ ਲਿਓ ਵਲੌਗ ਦੇ ਵਿੱਚ। ਆਪਾਂ ਇਸ ਤਰ੍ਹਾਂ ਨਾਮ ਨਹੀਂ ਲੈਂਦੇ ਹੈਗੇ ਜੀ, ਆਪਾਂ ਉਹਨਾਂ ਦਾ ਨਾਮ ਲੈਂਦੇ ਜਿਹੜੀਆਂ ਕਹਿੰਦੀਆਂ ਨੇ। ਹੁਣ ਦੇਖੋ ਇਹ ਭੈਣ ਦਾ ਸੀ ਕਿ ਸਿਰਫ ਤੁਸੀਂ ਆਵਾਜ਼ ਸੁਣੀ ਹੈ, ਤੁਹਾਨੂੰ ਨਹੀਂ ਪਤਾ ਕਿ ਭੈਣ ਕੌਣ ਨੇ, ਕਿੱਥੋਂ ਨੇ, ਠੀਕ ਹੈ। ਇੱਕ ਭੈਣ ਹੈਗੇ ਸੀਗੇ ਬਟਾਲੇ ਤੋਂ, ਰਾਜਵਿੰਦਰ ਕੌਰ, ਉਹਨਾਂ ਨੇ ਕਿਹਾ ਸੀ ਮੇਰਾ ਨਾਮ ਜ਼ਰੂਰ ਲਿਓ ਵਲੌਗ ਦੇ ਵਿੱਚ, ਸੋ ਆਪਾਂ ਉਹਨਾਂ ਦਾ ਨਾਮ ਲੈਤਾ ਹੈਗਾ। ਰਾਜਵਿੰਦਰ ਭੈਣ, thank you so ਮੱਚ, ਤੁਸੀਂ ਸਾਡੇ ਨਾਲ ਜੁੜੇ ਹੋਏ ਹੋ, ਵਲੌਗ ਦੇਖਦੇ ਹੋ ਰੋਜ਼, thank you so ਮੱਚ ਸਾਰੀਆਂ ਭੈਣਾਂ ਦਾ। ਤੇ ਚਲੋ ਵਲੌਗ ਦਾ ਇੱਥੇ ਹੀ ਕਰਦੇ ਆਂ ਐਂਡ। ਤੇ ਹੁਣ ਮੈਂ ਪੀ ਲਾਂ ਅਦਰਕ ਵਾਲੀ ਚਾਹ ਤੇ ਫਿਰ ਥੋੜਾ ਬਹੁਤਾ ਸੋਚਦੀ ਹਾਂ ਕੰਮ ਕਰਨ ਬਾਰੇ, ਕਿਉਂਕਿ ਆਰਾਮ ਹਰਾਮ ਹੈ ਮੇਰੀ ਜ਼ਿੰਦਗੀ ਦੇ ਵਿੱਚ। ਕੱਲ ਨੂੰ ਮਿਲਾਂਗੇ ਆਪਾਂ ਹੋਰ ਵਧੀਆ ਜਿਹਾ ਵਲੌਗ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਦੱਸਿਓ ਸਾਰੀਆਂ ਭੈਣਾਂ ਕਿ ਭੈਣ ਦਾ ਜਿਹੜਾ ਗੀਤ ਸੀ ਤੁਹਾਨੂੰ ਸਾਰੀਆਂ ਨੂੰ ਕਿਹੋ ਜਿਹਾ ਲੱਗਿਆ।